ਪ੍ਰਵਾਸ ਕੌਮਾਂਤਰੀ ਵਰਤਾਰਾ ਹੈਗਾ, ਇਹ ਹਮੇਸ਼ਾ ਤੋਂ ਚੱਲਦਾ ਆਇਆ ਹੈਗਾ, ਕਦੀ ਘੱਟ ਕਦੀ ਵੱਧ, ਤੇ ਇਹ ਚੱਲਦਾ ਰਹਿਣਾ ਹੈਗਾ ਹੈ। ਪ੍ਰਵਾਸ ਦੇ ਕਾਰਨ ਬਹੁਤ ਨੇ, ਕਿਤੇ ਇਹ ਰੁਜ਼ਗਾਰ ਵਾਸਤੇ ਹੈ, ਕਿਤੇ ਬਿਹਤਰ ਜ਼ਿੰਦਗੀ ਜਿਉਣ ਦੇ ਮੌਕਿਆਂ ਵਾਸਤੇ ਜਿਹਨੂੰ ਗ੍ਰੀਨਰ ਪਾਸਚਰਸ ਕਹਿੰਦੇ ਹੈਗੇ ਹੈ, ਤੇ ਕਿਤੇ ਜਿਹੜੇ ਕਨਫਲਿਕਟ ਜ਼ੋਨਸ ਹੈਗੇ ਆ, ਚਾਹੇ ਗਾਜ਼ਾ ਹੈਗਾ, ਚਾਹੇ ਯੂਕਰੇਨ ਹੈਗਾ, ਚਾਹੇ ਸੀਰੀਆ ਹੈਗਾ, ਉੱਥੋਂ ਲੋਕ ਪ੍ਰਵਾਸ ਕਰਦੇ ਹੈ ਜਾਨ ਬਚਾਉਣ ਵਾਸਤੇ। ਸੋ ਪ੍ਰਵਾਸ ਦੇ ਅਨੇਕਾਂ ਰੂਪ ਹੈਗੇ ਆ। ਪ੍ਰਵਾਸ ਕਦੀ ਹਮੇਸ਼ਾ ਬਹੁਤ ਘੱਟ ਮੌਕੇ ਹੁੰਦੇ ਜਦੋਂ ਬੰਦਾ ਖੁਸ਼ੀ-ਖੁਸ਼ੀ ਪ੍ਰਵਾਸ ਕਰਦਾ, ਨਹੀਂ ਬਹੁਤਾ ਪ੍ਰਵਾਸ ਬਿਹਤਰ ਰੁਜ਼ਗਾਰ, ਬਿਹਤਰ ਜ਼ਿੰਦਗੀ ਤੇ ਬਿਹਤਰ ਹਾਲਤਾਂ ਵਾਸਤੇ ਲੋਕੀ ਕਰਦੇ ਆਏ ਨੇ, ਜੀਨ ਜ਼ਿੰਦਗੀ ਬਚਾਉਣ ਵਾਸਤੇ ਕਰਦੇ ਆਏ ਨੇ। ਇਹ ਗੱਲ ਅਲੱਗ ਹੈ, ਜਿਵੇਂ ਡਾਕਟਰ ਸਾਹਿਬ ਨੇ, ਡਾਕਟਰ ਸੁਰਾਜ ਹੋਰਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕੀ ਫਰਾਡੂ ਢੰਗ ਨਾਲ ਵੀ ਜਾਂ ਅਲੱਗ-ਅਲੱਗ ਮਕਸਦਾਂ ਵਾਸਤੇ ਵੀ ਇਹ ਹਥਕੰਡੇ ਅਪਣਾਉਂਦੇ ਨੇ, ਪਰ ਕੁੱਲ ਮਿਲਾ ਕੇ ਪ੍ਰਵਾਸ ਦਾ ਵੱਡਾ ਵਰਤਾਰਾ ਮਨੁੱਖ ਦੀ ਜ਼ਿੰਦਗੀ ਦਾ ਹਿੱਸਾ ਹੈ, ਸਮਾਜ ਦੀ ਜ਼ਿੰਦਗੀ ਦਾ ਹਿੱਸਾ ਹੈਗਾ ਹੈ। ਔਰ ਅੱਜ ਕੱਲ੍ਹ ਪੰਜਾਬ ਜਦੋਂ ਆਪਾਂ ਹੁਸ਼ਿਆਰਪੁਰ ਦੀ ਘਟਨਾ ਨੂੰ ਲੈ ਕੇ ਜੋ ਇਹ ਚਰਚਾ ਛਿੜੀ ਹੈਗੀ ਹੈ, ਔਰ ਜਿਸ ਨੂੰ ਕੁਝ ਸੋਸ਼ਲ ਮੀਡੀਆ ਇਨਫਲੂਐਂਸਰਸ ਔਰ ਕੁਝ ਬੰਦੇ ਇਸ ਨੂੰ ਜਿਸ ਤਰ੍ਹਾਂ ਪੇਸ਼ ਕਰ ਰਹੇ ਹੈਗੇ ਹੈ, ਉਸ ਸੰਦਰਭ ਵਿੱਚ ਇਹਨੂੰ ਦੇਖਣ ਦੀ ਲੋੜ ਹੈ ਕਿ ਅੱਜ ਕੌਮਾਂਤਰੀ ਲੈਵਲ ਤੇ ਚਾਹੇ ਉਹ ਆਸਟ੍ਰੇਲੀਆ ਦੇ ਗਿਆਰਾਂ ਸ਼ਹਿਰਾਂ 'ਚ ਪ੍ਰਵਾਸ ਨੂੰ ਲੈ ਕੇ ਮੁਜ਼ਾਹਰੇ ਹੋਣ, ਚਾਹੇ ਇੰਗਲੈਂਡ 'ਚ ਪਿਛਲੇ ਹਫ਼ਤੇ ਇੱਕ ਲੱਖ ਲੋਕਾਂ ਤੋਂ ਵੱਧ ਦਾ ਮੁਜ਼ਾਹਰਾ ਹੋਵੇ, ਭਾਵੇਂ ਉਹ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਪ੍ਰਵਾਸੀ ਦੇ ਖਿਲਾਫ, ਪ੍ਰਵਾਸ ਦੇ ਖਿਲਾਫ ਵਾਈਟ ਸੁਪਰਮੇਸਿਸਟ ਜਿਹੜੇ ਨਸਲੀ ਰੰਗ ਭੇਦ ਹੈ ਉਹਨੂੰ ਲੈ ਕੇ ਐਂਟੀ ਇਮੀਗ੍ਰੈਂਟਸ ਤੋਂ ਮਾਹੌਲ ਤਿਆਰ ਕੀਤਾ ਜਾ ਰਿਹਾ, ਜੋ ਨਫ਼ਰਤ ਦਾ ਮਾਹੌਲ ਤਿਆਰ ਕੀਤਾ ਜਾ ਰਿਹਾ, ਚਾਹੇ ਕੈਨੇਡਾ ਵਰਗੇ ਮੁਲਕਾਂ ਵਿੱਚ ਜਿੱਥੇ ਕਾਫੀ ਸਹਿਣਸ਼ੀਲਤਾ ਰਹੀ ਇਸ ਮਾਮਲੇ ਵਿੱਚ, ਉੱਥੇ ਵੀ ਆਵਾਜ਼ਾਂ ਉੱਠਣ ਲੱਗੀਆਂ ਨੇ। ਔਰ ਉਹ ਯੂਰਪ ਜਿਹੜਾ ਦੂਜੀ ਸੰਸਾਰ ਜੰਗ ਤੋਂ ਬਾਅਦ ਇਹਨਾਂ ਹੀ ਕਦਰਾਂ ਕੀਮਤਾਂ ਦੇ ਉੱਤੇ ਹੋਂਦ 'ਚ ਆਇਆ ਸੀਗਾ, ਵੈਲਿਊ ਸਿਸਟਮ ਤੇ, ਮਨੁੱਖਤਾ ਤੇ, ਮਨੁੱਖਵਾਦੀ ਕਦਰਾਂ ਕੀਮਤਾਂ ਤੇ, ਜਮਹੂਰੀ ਹੱਕਾਂ ਤੇ, ਮਾਨਵਤਾ ਦੇ ਨਜ਼ਰੀਏ ਤੋਂ, ਅੱਜ ਉਹ ਯੂਰਪ 'ਚ ਵੀ ਫਰਾਂਸ ਕਹਿ ਰਿਹਾ ਕਿ ਯੂਰਪ 'ਚ ਜਿਹੜੇ ਫਰਾਂਸ ਦੇ ਮੁਸਲਮਾਨ ਹੈ ਉਹ ਸਾਡੇ ਸੱਭਿਆਚਾਰ ਵਾਸਤੇ ਖਤਰਾ ਹੈਗੇ ਹੈ। ਇਹੀ ਹਾਲਤ ਨਰਕ ਹੰਢਾਉਣ ਵਾਲੀ, ਲੱਖਾਂ ਦੀ ਗਿਣਤੀ ਸ਼ਹੀਦ ਮਤਲਬ ਮਰਨ ਵਾਲੀ ਜਿਹੜੀ ਜਰਮਨ ਕੌਮ ਦੇ ਵਿੱਚ ਵੀ, ਜਰਮਨ ਮੁਲਕ ਵਿੱਚ ਵੀ ਜਿਹੜੇ ਇਮੀਗ੍ਰਾਂਟਸ ਦੇ ਖਿਲਾਫ ਜਾਂ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਾਂ ਪ੍ਰਵਾਸੀ ਲੋਕ ਨੇ ਉਹਨਾਂ ਦੇ ਖਿਲਾਫ ਇੱਕ ਕੌਮਾਂਤਰੀ ਜੋ ਜ਼ਹਿਰ ਹੈਗਾ ਹੈ, ਜੋ ਵਾਤਾਵਰਨ ਹੈਗਾ, ਉਹ ਸਿਰਜਿਆ ਜਾ ਰਿਹਾ ਹੈਗਾ ਹੈ। ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਚਾਹੇ ਅਮਰੀਕਾ ਹੋਵੇ, ਚਾਹੇ ਹਿੰਦੁਸਤਾਨ ਹੋਵੇ, ਚਾਹੇ ਉਹ ਆਸਟ੍ਰੇਲੀਆ ਹੋਵੇ, ਚਾਹੇ ਕੋਈ ਹੋਰ ਮੁਲਕ ਹੋਵੇ, ਜਿਨ੍ਹਾਂ ਲੋਕਾਂ ਨੇ ਧਰਤੀ ਨੂੰ ਨਰਕ ਬਣਾਇਆ ਮੈਂ ਸਿੱਧਾ ਪੰਜਾਬ ਤੇ ਆਉਣਾ ਹੈਗਾ। ਜਿਸ ਸਿਆਸੀ ਜਮਾਤਾਂ ਨੇ, ਪਾਰਟੀਆਂ ਦੀ ਗੱਲ ਛੱਡੋ, ਉਹ ਕਾਂਗਰਸ ਵੀ ਸੀਗੀ, ਉਹ ਅਕਾਲੀ ਵੀ ਸੀਗੇ, ਉਹ ਬਾਕੀ ਵੀ ਸੀਗੇ, ਜਿਸ ਤਰ੍ਹਾਂ ਪਿਛਲੇ ਚਾਲੀ ਸਾਲ ਚ ਪੰਜਾਬ ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ ਔਰ ਜਿਸ ਤਰ੍ਹਾਂ ਪਰਿਵਾਰਕ ਸਿਆਸਤ ਦਾ ਮਾਲੀ ਸਾਹਿਬ ਨੇ ਜ਼ਿਕਰ ਕੀਤਾ ਹੈਗਾ ਹੈ, ਪਰਿਵਾਰਕ ਸਿਆਸਤ ਨੂੰ ਵਧਾਵਾ ਦੇ ਕੇ ਸਾਰੇ ਪੰਜਾਬ ਦੇ ਸਾਧਨਾਂ ਸਰੋਤਾਂ ਦੇ ਜੋ ਜੋ ਉਹਨਾਂ ਦਾ ਰਸ ਮੂੰਹ ਸੀਗਾ, ਆਪਣੇ ਘਰਾਂ ਵੱਲ ਮੋੜ ਲਿਆ ਕਾਂਗਰਸੀਆਂ, ਅਕਾਲੀਆਂ ਨੇ, ਔਰ ਬਾਕੀ ਸਾਰੇ ਪੰਜਾਬ ਨੂੰ, ਜੋ ਰੰਗਲਾ ਪੰਜਾਬ ਸਾਡਾ ਸੀਗਾ, ਜੋ ਨੱਬੇ ਬਾਨਵੇਂ ਤੱਕ ਹਿੰਦੁਸਤਾਨ ਦਾ ਮੋਹਰੀ ਸੂਬਾ ਸੀਗਾ, ਹਿੰਦੁਸਤਾਨ ਦੀ ਕਲਗੀ ਸੀਗੀ, ਸਾਰੇ ਮੁਲਕ ਦੇ ਮੁਲਾਜ਼ਮ ਪੰਜਾਬ ਪੈਟਰਨ ਤਨਖਾਹ ਦੀ ਮੰਗ ਕਰਦੇ ਸੀਗੇ, ਉਸ ਪੰਜਾਬ ਦਾ ਜੋ ਹਸ਼ਰ ਨੱਬੇਵੇਂ ਤੋਂ ਬਾਅਦ ਦੋ ਹਜ਼ਾਰ ਪੱਚੀ ਤੱਕ, ਇਨਕਲੂਡਿੰਗ ਪ੍ਰੈਜ਼ੈਂਟ ਗਵਰਨਮੈਂਟ, ਜੋ ਸਾਡੇ ਹਾਕਮਾਂ ਨੇ ਕੀਤਾ ਹੈਗਾ, ਉਹਦੇ 'ਚ ਭਈਆਂ ਦਾ ਕੋਈ ਯੋਗਦਾਨ ਨਹੀਂ ਹੈਗਾ, ਕੋਈ ਯੋਗਦਾਨ ਨਹੀਂ ਭਈਆਂ ਦਾ ਹੈਗਾ ਹੈ। ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਮੈਂ ਨਹੀਂ ਕਹਿੰਦਾ ਸਮੱਸਿਆਵਾਂ ਹੈ ਨਹੀਂ, ਇਹ ਹੈਗੀਆਂ, ਪਰ ਕਿਸੇ ਇੱਕ ਫਿਰਕੇ ਨੂੰ, ਕਿਸੇ ਇੱਕ ਵਿਅਕਤੀ ਨੂੰ ਆਧਾਰ ਬਣਾ ਕੇ, ਉਹਦੇ ਵਿਵਹਾਰ ਨੂੰ ਆਧਾਰ ਬਣਾ ਕੇ ਸਮੁੱਚੇ ਫਿਰਕੇ ਨੂੰ ਉਹ ਦੋਸ਼ੀ ਠਹਿਰਾਉਣਾ, ਇਹ ਦੁਨੀਆ ਦਾ ਇੱਕ ਰਿਵਾਜ ਰਿਹਾ ਹੈਗਾ ਹੈ। ਔਰ ਇਸ ਦੇ ਸਿਰ ਤੇ ਦੁਨੀਆ ਦੇ ਬਹੁਤ ਸਾਰੇ ਬਹੁਤ ਸਾਰੇ ਮੁਲਕਾਂ ਵਿੱਚ ਇਤਿਹਾਸਕ ਜਿਹੜੇ ਕਾਂਡ ਹੋਏ ਨੇ, ਅਤਿਆਚਾਰ ਹੋਏ ਨੇ। ਜਰਮਨੀ ਉਦਾਹਰਣ ਹੈਗੀ ਹੈ। ਮੈਂ ਇੱਕ ਥਾਂ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਇਹ ਨਹੀਂ ਸਵਾਲ ਕਿ ਸੱਠ ਲੱਖ ਯਹੂਦੀ ਕਿਵੇਂ ਮਾਰੇ, ਸਵਾਲ ਇਹ ਹੈ ਕਿ ਛੇ ਕਰੋੜ ਜਰਮਨਾਂ ਨੂੰ ਦਿਮਾਗ 'ਚ ਗਏ ਕਿਉਂ ਗੱਲ ਪੱਕੀ ਕਿਹਨਾਂ ਪਾਤੀ, ਕਿਵੇਂ ਪੈ ਗਈ ਕਿ ਤੁਹਾਡੀਆਂ ਤਕਲੀਫਾਂ ਦਾ ਕਾਰਨ ਯਹੂਦੀ ਹੈਗੇ ਹੈ। ਸਵਾਲ ਹੈ ਕਿ ਛੇ ਕਰੋੜ ਜਰਮਨਾਂ ਦੇ ਦਿਮਾਗ 'ਚ ਇਹ ਗੱਲ ਕਿਵੇਂ ਪੈ ਗਈ ਕਿ ਤੁਹਾਡੇ ਸਾਰੇ ਦੁੱਖਾਂ ਦਾ ਕਾਰਨ ਯਹੂਦੀ ਹੈ ਤੇ ਇਹਨਾਂ ਨੂੰ ਮਾਰਿਓ ਬਗੈਰ ਤੁਹਾਡੀ ਗੱਲ ਨਹੀਂ ਬਣਨੀ ਹੈਗੀ ਹੈ। ਸੋ ਇਵੇਂ ਹੀ ਬਹੁਤ ਸਾਰੇ ਹੋਰ ਉਦਾਹਰਨਾਂ ਨੇ। ਗੁਜਰਾਤ ਗੋਧਰਾ ਕਾਂਡ ਤੋਂ ਬਾਅਦ ਜੋ ਦੋ ਹਜ਼ਾਰ ਮੁਸਲਮਾਨਾਂ ਦਾ ਕਤਲੇਆਮ ਕੀਤਾ ਔਰ ਦਿੱਲੀ 'ਚ ਇੰਦਰਾ ਗਾਂਧੀ ਹੱਤਿਆ ਤੋਂ ਬਾਅਦ ਜੋ ਤਿੰਨ ਹਜ਼ਾਰ ਤੋਂ ਵੱਧ ਬੋਕਾਰੋ ਵਿੱਚ, ਹੋਂਦ ਚਿੱਲੜ ਵਿੱਚ, ਮੈਂ ਹਿੰਦੁਸਤਾਨ ਦੇ ਕਿੰਨੇ ਸ਼ਹਿਰ ਗਿਣਾ ਸਕਦਾ, ਜਿਸ ਤਰ੍ਹਾਂ ਸ਼੍ਰੀਮਤੀ ਇੰਦਰਾ ਗਾਂਧੀ ਕਤਲ ਤੋਂ ਬਾਅਦ ਜੋ ਨਸਲ ਕੁਸ਼ੀ ਕੀਤੀ ਗਈ ਹੈਗੀ ਹੈ, ਉਹ ਸਾਰਾ ਉਸੇ ਮਾਨਸਿਕਤਾ ਦਾ ਹਿੱਸਾ ਹੈਗਾ ਹੈ ਕਿ ਇੱਕ ਕੌਮ ਵਿੱਚ ਜੇ ਕੋਈ ਗਲਤੀ ਕਰਦਾ ਹੈਗਾ, ਗਲਤੀ ਹੈ ਕਿ ਨਹੀਂ ਉਹ ਉਹ ਚਰਚਾ ਹੋ ਸਕਦੀ ਹੈ, ਪਰ ਜੇ ਕੋਈ ਬੰਦਾ ਇੱਦਾਂ ਦਾ ਕਰਮ ਕਰਦਾ ਹੈਗਾ ਤਾਂ ਕੀ ਤੁਸੀਂ ਸਮੁੱਚੇ ਭਾਈਚਾਰੇ ਨੂੰ ਸਜ਼ਾ ਦਿਓਗੇ ਜਾਂ ਉਹਨੂੰ ਦੋਸ਼ੀ ਠਹਿਰਾਓਗੇ? ਇਹ ਮਾਨਸਿਕਤਾ ਨਾ ਤਾਂ ਪੰਜਾਬ ਵਾਸਤੇ, ਨਾ ਪੰਜਾਬੀ ਸਮਾਜ ਵਾਸਤੇ ਤੇ ਨਾ ਸਮੁੱਚੀ ਮਨੁੱਖਤਾ ਵਾਸਤੇ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਹੈ। ਇਹ ਕੋਈ ਮਾੜੀ ਗੱਲ ਹੈਗੀ ਹੈ, ਬਹੁਤ ਤੇ ਦਰਦਨਾਕ ਗੱਲ ਹੈਗੀ ਔਰ ਇਹਦੇ ਦੂਰ ਰਸ ਨਤੀਜੇ ਨਿਕਲ ਸਕਦੇ ਹੈ, ਜਿਹਦੇ ਬਾਰੇ ਕੁਝ ਚੇਤਾਵਨੀਆਂ, ਕੁਝ ਗੱਲਾਂ ਮੇਰੇ ਤੋਂ ਬੋਲਣ ਵਾਲੇ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸਾਰੇ ਸਪੀਕਰ ਸਾਹਿਬਾਨ ਨੇ, ਡਾਕਟਰ ਦਰਸ਼ਨਪਾਲ ਹੋਰਾਂ ਨੇ ਵੀ ਤੇ ਮਾਲੀ ਸਾਹਿਬ ਨੇ ਵੀ ਤੇ ਬਾਕੀਆਂ ਨੇ ਵੀ ਕੀਤੀਆਂ ਨੇ। ਮੈਂ ਉਹਨਾਂ ਦੁਹਰਾ 'ਚ ਨਹੀਂ ਪੈਣਾ ਚਾਹੁੰਦਾ ਹੈਗਾ।
ਸੋ ਇੱਕ ਗੱਲ ਮੈਨੂੰ ਲੱਗਦੀ ਹੈ, ਬਹੁਤ ਜਾਇਜ਼ ਲੱਗਦੀ ਹੈਗੀ ਹੈ ਅੱਜ ਦੀਆਂ ਹਾਲਤਾਂ 'ਚ, ਉਹ ਪ੍ਰੈਸ ਸਾਹਿਬ ਇਹ ਹੈ, ਤੁਸੀਂ ਵੀ ਕਿਹਾ ਹੈਗਾ ਕਿ ਜੇ ਮਕਾਨ ਵੀ ਕਿਰਾਏ ਤੇ ਦੇਣਾ ਹੋਵੇ ਨਾ, ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰਦੇ ਆ ਕਿ ਮੈਂ ਮਕਾਨ ਕਿਰਾਏ ਤੇ ਦੇਣ ਲੱਗਿਆ। ਘਰੇਲੂ ਨੌਕਰ ਵੀ ਰੱਖਣਾ ਹੋਵੇ ਨਾ, ਸਾਡਾ ਇੱਕ ਮੈਂਡੇਟਰੀ ਹੈਗਾ ਕਿ ਪੁਲਿਸ ਨੂੰ ਦੱਸੋ ਕਿ ਅਸੀਂ ਫਲਾਨਾ ਨੌਕਰ ਰੱਖਿਆ ਹੈਗਾ, ਔਰ ਇਹ ਮੈਂਡੇਟਰੀ ਹੈਗਾ ਕਿ ਪੁਲਿਸ ਵੈਰੀਫਾਈ ਕਰੇ ਉਹਦੇ ਐਂਟੀਸੀਡੈਂਟਸ ਕੀ ਹੈ, ਉਹਦਾ ਪਿਛੋਕੜ ਕੀ ਹੈਗਾ। ਤਾਂ ਇਸ ਮਸਲੇ ਦੇ ਬਾਰੇ ਇਹ ਬਾਤ ਕਿਉਂ ਨਹੀਂ ਅਪਣਾਈ ਜਾਣੀ ਚਾਹੀਦੀ without any bias towards the migratory worker? ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਕੋਈ ਨਫ਼ਰਤ ਪਾਲਿਓ ਬਗੈਰ ਇਹ ਕਿਉਂ ਨਹੀਂ ਬਣਾਈ ਜਾ ਸਕਦੀ ਹੈਗੀ ਹੈ ਕਿ ਜਿਹੜੇ ਵੀ ਮਜ਼ਦੂਰ ਆਉਂਦੇ ਨੇ, ਉਹਨਾਂ ਦੀ ਬਕਾਇਦਾ ਰਜਿਸਟ੍ਰੇਸ਼ਨ ਹੋਵੇ, ਉਹਨਾਂ ਦੀ ਬਕਾਇਦਾ ਪੁਲਿਸ ਵੈਰੀਫਿਕੇਸ਼ਨ ਹੋਵੇ, ਉਹਨਾਂ ਦਾ ਟਰੈਕ ਰਿਕਾਰਡ ਪਿੱਛੋਂ ਮੰਗਾਇਆ ਜਾਵੇ? ਜਿਵੇਂ ਸਾਡਾ, ਜਿਵੇਂ ਮਾਲੀ ਸਾਹਿਬ ਨੇ ਦੱਸਿਆ ਕਿ ਜਦੋਂ ਗਏ ਉਦੋਂ, ਜਦੋਂ ਗ੍ਰੀਨ ਕਾਰਡ ਮਿਲਿਆ ਉਦੋਂ, ਜਦੋਂ ਨਾਗਰਿਕਤਾ ਮਿਲੀ ਉਦੋਂ, ਤਾਂ ਇੱਦਾਂ ਦੀ ਜਿਹੜੀ ਇੱਕ ਫੂਲ ਪ੍ਰੂਫ ਮੈਥਡ ਜਿਹੜਾ ਜਿਹੜਾ ਅੰਦਰੂਨੀ ਪ੍ਰਵਾਸ ਹੈ, ਜਿਹੜੀ ਇੰਟਰਨਲ ਮਾਈਗ੍ਰੇਸ਼ਨ ਹੈਗੀ ਹੈ, ਉਸ ਦੇ ਬਾਰੇ ਕਿਉਂ ਨਹੀਂ ਪੜਾਇਆ ਜਾਣਾ ਚਾਹੀਦਾ? ਘੱਟੋ ਘੱਟ ਅੱਜ ਦੀ ਇਕੱਤਰਤਾ ਇਸ ਗੱਲ ਤੇ ਤਾਂ ਮੈਨੂੰ ਸਹਿਮਤ ਲੱਗਦੀ ਹੈ ਕਿ minimum to be done is ਕਿ ਜਿਹੜਾ ਅੰਦਰੂਨੀ ਪ੍ਰਵਾਸ ਹੈਗਾ, ਇਹਦੇ ਬਾਰੇ ਨਿਯਮਾਵਲੀ ਨੂੰ ਕੋਈ ਨਿਯਮਾਵਲੀ ਬਣਨੀ ਚਾਹੀਦੀ ਹੈਗੀ ਹੈ, ਨਿਯਮ ਬਣਨੇ ਚਾਹੀਦੇ ਹੈਗੇ ਹੈ, ਤਾਂ ਜੇ ਜਿਹੜਾ ਇੱਕ ਵੇਗ ਹੈਗਾ ਹੈ, ਜਿਹੜਾ ਖੁੱਲ੍ਹਾ ਜਿਹੜਾ ਇੱਕ ਪ੍ਰਵਾਸ ਹੋ ਰਿਹਾ ਹੈਗਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਨਿਯਮਿਤ ਕੀਤਾ ਜਾਵੇ। ਉਹਦਾ ਪੰਜਾਬ ਯੋਗਦਾਨ ਕੀ ਹੈ, ਆਰਥਿਕਤਾ 'ਚ ਕੀ ਹੈ, ਜੋ ਉਹਦੇ ਖਤਰੇ ਕੀ ਨੇ, ਭਾਸ਼ਾ ਵਾਸਤੇ, ਸੱਭਿਆਚਾਰ ਵਾਸਤੇ, ਆਰਥਿਕਤਾ ਵਾਸਤੇ ਕਿੰਨਾ ਫਾਇਦਾ, ਕਿੰਨਾ ਨੁਕਸਾਨ ਹੈ, ਇਹ ਲੰਮੀ ਚਰਚਾ ਦਾ ਵਿਸ਼ਾ ਹੈਗਾ। ਹਾਲ ਦੀ ਘੜੀ ਮੈਂ ਸਮਝਦਾ ਕਿ ਆਪਾਂ ਨੂੰ ਅੱਜ ਦੀ ਇਕੱਤਰਤਾ ਇੱਕ ਗੱਲ ਤੇ ਆਪਾਂ ਨੂੰ ਜ਼ਰੂਰ ਇਹ ਧਿਆਨ ਚ ਲੈਣੀ ਚਾਹੀਦੀ ਸਾਰਿਆਂ ਦੇ ਕਿ ਇੱਕ ਨਿਯਮਾਵਲੀ ਬਣਨੀ ਚਾਹੀਦੀ ਹੈ ਜਿਹੜੀ ਇਹ ਜਿਹੜੀ ਕਿ ਜ਼ਰੂਰੀ ਹੋਵੇ, ਮੈਂਡੇਟਰੀ ਹੋਵੇ ਕਿ ਹਰ ਪ੍ਰਵਾਸੀ ਮਜ਼ਦੂਰ ਦਾ ਉਹਦਾ ਜਿਹੜਾ ਇਨਫੋਰਮੇਸ਼ਨ ਹੈ ਉਹ ਪੁਲਿਸ ਕੋਲ ਵੀ ਹੋਵੇ ਤੇ ਅਸੀਂ ਉਹਨੂੰ ਮਤਲਬ ਉਹਦਾ ਬੈਕਗਰਾਉਂਡ ਸਾਰੀ ਨੋਟ ਕਰਕੇ ਇੱਕ ਪੰਜਾਬ ਨੂੰ ਪਤਾ ਹੋਵੇ ਕਿ ਕਿੰਨੇ ਇੱਥੇ ਕਿਸ ਕਿਸ ਸੂਬੇ ਤੋਂ ਕਿੰਨੇ ਕਿੰਨੇ ਲੋਕ ਨੇ, ਤਾਂ ਜੋ ਨਾ ਸਿਰਫ ਇੱਕ ਠੀਕ ਤਰ੍ਹਾਂ ਪਲੈਨਿੰਗ ਹੋ ਸਕੇ ਬਲਕਿ ਪੰਜਾਬੀ ਸਮਾਜ ਨੂੰ ਵੀ ਹੋਰ ਸੁਚੱਜੇ ਢੰਗ ਨਾਲ ਆਪਾਂ ਨਿਯਮਿਤ ਕਰ ਸਕੀਏ। Thank you very much, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ ਦਾ।